ਬਿਆਨ ਹੈ, ਕਹਿੰਦੇ ਕਿ 1000 ਰੁਪਇਆ ਦੇ ਰਹੇ ਆ ਅਗਲੇ ਸਾਲ।
ਨਹੀਂ, 50,000।
ਉਹ ਇਹ ਗੱਲ ਕਹਿੰਦਿਆਂ ਨੂੰ ਤਾਂ ਇਹਨਾਂ ਦੇ ਮੁੱਖ ਮੰਤਰੀ ਨੂੰ ਹੋ ਗਏ 4 ਸਾਲ।
ਹਾਂ,
ਮੈਂ ਬਣਾਈ ਜਾਨਾ
50,000 ਨੌਕਰੀਆਂ
ਹਰੇਕ ਬਜਟ ਤੋਂ ਬਾਅਦ, ਹਰੇਕ
ਲਿਸਟਾਂ, ਹਰੇਕ
ਔਨ ਰਿਕਾਰਡ,
ਬਜਟ ਤੋਂ ਬਾਅਦ, ਅਗਲੇ ਬਜਟ ਤੋਂ ਬਾਅਦ ਦਿਆਂਗੇ, ਅਗਲੇ ਬਜਟ ਤੋਂ ਬਾਅਦ ਦਿਆਂਗੇ।
ਬਜਟ 'ਚ ਕੋਈ ਪ੍ਰੋਵੀਜ਼ਨ ਤਾਂ ਰੱਖੀ ਨਹੀਂ ਦੇਣਾ ਕਿੱਥੋਂ। ਅਸੀਂ ਲੈ ਕੇ ਦਵਾਂਗੇ, ਕੋਈ ਨਹੀਂ, ਤੁਸੀਂ ਦੇਖੋ ਅਸੀਂ ਇਹਨਾਂ ਨੂੰ ਹਿਸਾਬ ਕਿਤਾਬ ਬਰਾਬਰ ਕਰਾਂਗੇ, ਕੋਈ ਗੱਲ ਨਹੀਂ।
50,000 ਨੌਕਰੀਆਂ, 50,000 ਨੌਕਰੀਆਂ ਔਨ ਰਿਕਾਰਡ ਨੇ, ਕੱਢ ਲੈਣ ਡਾਟਾ।
ਕੌਣ ਕਹਿੰਦਾ ਜੀ?
ਕਿਹੜੇ ਮੈਂ ਕਿਹਾ ਡਾਟਾ ਕੱਲੀ ਕੱਲੀ
ਜਿਨ੍ਹਾਂ ਨੂੰ ਜੁਆਇਨ ਹੀ ਨਹੀਂ ਕਰਨ ਦਿੱਤਾ ਗਿਆ,
ਨਾ ਉਹ
ਕੱਲੀ ਕੱਲੀ ਲੈਟਰ ਸੀਐਮ ਸਾਹਿਬ ਨੇ ਜੁਆਇਨਿੰਗ
ਜਿਨ੍ਹਾਂ ਨੂੰ ਜੁਆਇਨ ਹੀ ਨਹੀਂ ਕਰਾਇਆ ਗਿਆ,
ਦੇਖੋ ਜੁਆਇਨ, ਜਿਨ੍ਹਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੇ ਉਹਨਾਂ ਨੂੰ ਜੁਆਇਨ ਨਹੀਂ ਕਰਾਏ।
ਲੈਟਰ ਕੱਲੀ ਕੱਲੀ ਜੁਆਇਨਿੰਗ ਕੱਲੀ ਕੱਲੀ
ਅਜੇ ਉਹ ਵਿਚਾਰੇ ਅਪਾਇੰਟਮੈਂਟ ਵਾਲੇ
ਤੁਸੀਂ ਮੈਨੂੰ ਦੱਸੋ ਜੀ,
ਭਾਜੀ
ਤਰਸਦੇ ਫਿਰਦੇ ਆ, ਸਾਡੀ ਜੁਆਇਨਿੰਗ ਤਾਂ ਕਰਾ ਦਿਓ।
ਤੁਸੀਂ ਐਡਵਰਟਾਈਜ਼ ਕਿੰਨੀਆਂ ਕੀਤੀਆਂ ਪੋਸਟਾਂ?
ਕੱਲੀ ਕੱਲੀ ਜੁਆਇਨਿੰਗ ਲੈਟਰ ਸੀਐਮ ਸਾਹਿਬ ਦੇ ਹੱਥੋਂ ਗਈ ਆ ਕੱਲੀ।
ਨਹੀਂ,
ਅਪਾਇੰਟ ਨਹੀਂ, ਜੁਆਇਨ ਤਾਂ ਕਰਾਇਆ ਨਹੀਂ ਗਿਆ।
4500 ਪੁਲਿਸ ਦੀ ਭਰਤੀ ਹੁਣੇ ਹੋਈ ਆ, ਹੁਣੇ ਆ 1500 ਹੋਰ 1800 ਨਿਕਲੀਆਂ ਪੁਲਿਸ ਦੀਆਂ ਭਰਤੀਆਂ ਸਾਰਿਆਂ।
ਕਿੱਥੇ ਨੇ? ਉਹਦੇ ਨਾਲ ਸਾਰਾ ਪੰਜਾਬ ਰੋਟੀ ਖਾਣ ਲੱਗ ਗਿਆ। ਚਲੋ, ਕੀ ਗੱਲਾਂ ਕਰੀ ਜਾਂਦੇ ਹੋ ਯਾਰ?
ਦੇਖੋ ਜਿਹੜੇ ਕੰਡੇ ਬੀਜੇ ਤੁਹਾਡੇ,
ਇਹ ਤਾਂ ਆਨਗੋਇੰਗ ਪ੍ਰੋਸੈਸ ਹੈ,
ਓਏ ਆਨਗੋਇੰਗ
ਜਿਹੜੇ ਕੰਡੇ
ਸਾਰੀਆਂ ਸਰਕਾਰਾਂ ਕਰਦੀਆਂ।
ਪ੍ਰੋਸੈਸ ਆ ਯਾਰ।
ਸਾਰੀਆਂ ਪਾਰਟੀਆਂ ਨੇ ਬੀਜੇ,
ਕਮਾਲ ਹੋ ਗਈ ਤੁਹਾਡੇ ਵਾਲੀ ਯਾਰ,
ਤੁਸੀਂ ਇਹ ਦੱਸੋ ਵੀ
ਧੱਕੇ
ਇਹ ਆਨਗੋਇੰਗ ਪ੍ਰੋਸੈਸ ਹੈ।
ਤੁਸੀਂ ਪੋਸਟਾਂ ਐਡਵਰਟਾਈਜ਼ ਕਿੰਨੀਆਂ
ਗੁੰਡਾ।
ਪਹਿਲਾਂ।